Punjab University Chandigarh ਦੇ ਵਿੱਚ ਹੁਣ ਜਿਹੜੇ ਕਿ ਆਊਟਸਾਈਡਰਾਂ ਦੀ ਐਂਟਰੀ ਜਿਹੜੀ ਕਿ ਬਿਲਕੁਲ ਬੰਦ ਕਰ ਦਿੱਤੀ ਗਈ ਹੈ। ਕੱਲੇ ਕੱਲੇ ਵਾਹਨ ਦੀ ਜਿਹੜੀ ਕਿ ਉਹ ਤਲਾਸ਼ੀ ਲਈ ਜਾ ਰਹੀ, ਭਾਵੇਂ ਉਹ ਦੋ ਪਹੀਆ ਵਾਹਨ ਸਵਾਰ ਵਿਅਕਤੀ ਹੋਵੇ ਜਾਂ ਫਿਰ ਗੱਡੀ ਦੇ ਵਿੱਚ ਸਵਾਰ ਕੋਈ ਵੀ ਵਿਅਕਤੀ ਹੋਵੇ।
ਬਸ ਜਿਹਦੇ ਪਾਸ I card ਨਹੀਂ, ਅਸੀਂ ਬਾਹਰ ਮੋੜੀ ਜਾਂਦੇ। ਜਿਹਦੇ ਪਾਸ I card ਵਗੈਰਾ, ਆਪਣੇ ਸਟੂਡੈਂਟ EMPLOYE ਜਾਂ ਉਹਦਾ I card check ਕਰਕੇ ਉਹਨੂੰ ਪ੍ਰੋਪਰ ਅੰਦਰ।
ਸੋ Punjab University Chandigarh ਦੇ ਵਿੱਚ ਹੁਣ ਜਿਹੜੇ ਕਿ ਆਊਟਸਾਈਡਰਾਂ ਦੀ ਐਂਟਰੀ ਜਿਹੜੀ ਕਿ ਬਿਲਕੁਲ ਬੰਦ ਕਰ ਦਿੱਤੀ ਗਈ ਹੈ। ਮੇਰੇ ਪਿੱਛੇ ਜੋ ਤਸਵੀਰਾਂ ਤੁਸੀਂ ਵੇਖ ਰਹੇ ਹੈਗੇ ਹੋ, ਬਕਾਇਦਾ ਜਿਹੜਾ ਕਿ ਯੂਨੀਵਰਸਿਟੀ ਨੂੰ ਜਿੰਨੇ ਵੀ ਗੇਟ ਲੱਗਦੇ ਹੈਗੇ ਨੇ, ਹਰੇਕ ਦੇ ਉੱਪਰ ਜਿਹੜਾ ਕੀ ਹੈ ਬਕਾਇਦਾ ਨਾਕੇਬੰਦੀ ਕੀਤੀ ਗਈ ਹੈ। ਜਿੰਨੇ ਵੀ ਲੋਕ ਬਾਹਰੋਂ ਹੁਣ ਜਿਹੜੀ ਯੂਨੀਵਰਸਿਟੀ ਦੇ ਵਿੱਚ ਐਂਟਰ ਹੋ ਰਹੇ ਨੇ, ਕੱਲੇ ਕੱਲੇ ਦੀ ਜਿਹੜੀ ਕੀ ਹੈ ਉਹ ਚੈਕਿੰਗ ਅਤੇ ਪੁੱਛ ਪੜਤਾਲ ਕਰਨ ਤੋਂ ਬਾਅਦ ਹੀ ਉਹਨਾਂ ਨੂੰ ਅੰਦਰ ਜਾਣ ਦਿੱਤਾ ਜਾ ਰਿਹਾ। ਜਿਹੜੇ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀ ਪੜ੍ਹਦੇ ਨੇ ਜਾਂ ਫਿਰ ਸਟਾਫ ਹੈਗਾ ਆ, ਉਹਨਾਂ ਦਾ ਆਇਡੈਂਟੀਟੀ ਕਾਰਡ ਬਕਾਇਦਾ ਜਿਹੜਾ ਕਿ ਚੈੱਕ ਕਰਨ ਤੋਂ ਬਾਅਦ ਹੀ ਜਿਹੜੀ ਕਿ ਉਹਨਾਂ ਨੂੰ ਅੰਦਰ ਦਾਖਲ ਹੋਣ ਦੀ ਇਜਾਜ਼ਤ ਦਿੱਤੀ ਜਾਂਦੀ। ਹੁਣ ਇਹ ਪੂਰਾ ਇੱਕ ਘਟਨਾਕ੍ਰਮ ਜੋ ਵਾਪਰਿਆ ਸੀਗਾ, ਉਸ ਸੰਬੰਧੀ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਕਿ ਪਿਛਲੇ ਦਿਨ ਇੱਕ ਯੂਨੀਵਰਸਿਟੀ ਦੇ ਵਿੱਚ ਹੀ ਪ੍ਰੋਗਰਾਮ ਹੋਇਆ ਸੀ, ਜਿਸ ਦੇ ਵਿੱਚ ਹਰਿਆਣਵੀ ਸਿੰਗਰ ਜਿਹੜਾ ਹੈਗਾ ਆ ਉਸ ਦੇ ਵੱਲੋਂ ਪਰਫਾਰਮ ਕੀਤਾ ਗਿਆ ਸੀ ਮਾਸੂਮ ਸ਼ਰਮਾ ਦੇ ਵੱਲੋਂ, ਅਤੇ ਉਸੇ ਪ੍ਰੋਗਰਾਮ ਦੇ ਵਿੱਚ ਜਿਹੜੇ ਕਿ ਦੋ ਗੁੱਟਾਂ ਦੇ ਵਿਚਾਲੇ ਝੜਪ ਹੋਈ ਸੀ ਅਤੇ ਕੁਝ ਜਿਹੜੇ ਕਿ ਆਊਟਸਾਈਡਰ ਸਨ ਉਹ ਉਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਸਨ ਅਤੇ ਉਸ ਝੜਪ ਦੇ ਵਿੱਚ ਜਿਹੜਾ ਕਿ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਵੀ ਕੀਤੇ ਜਾਂਦੇ ਨੇ 3 ਤੋਂ 4 ਵਿਦਿਆਰਥੀਆਂ ਦੇ ਉੱਪਰ, ਜਿਸ ਦੇ ਵਿੱਚੋਂ ਇੱਕ ਜੋ ਵਿਦਿਆਰਥੀ ਹੈ ਅਦਿੱਤਿਆ ਠਾਕੁਰ, ਉਸ ਦਾ ਨਾਮ ਦੱਸਿਆ ਜਾ ਰਿਹਾ, ਜਿਸ ਦੀ ਮੌਤ ਹੋ ਗਈ ਸੀ। ਅਤੇ ਹੁਣ ਉਸ ਦੀ ਮੌਤ ਤੋਂ ਬਾਅਦ ਜਿਹੜਾ ਕਿ ਕੱਲ੍ਹ ਵਿਦਿਆਰਥੀ ਵਰਗ ਦੇ ਵੱਲੋਂ ਕਿ ਯੂਨੀਵਰਸਿਟੀ ਦੇ ਵਿੱਚ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ, ਰੋਸ ਜ਼ਾਹਰ ਕੀਤਾ ਗਿਆ ਅਤੇ ਹੁਣ ਇਸ ਮਾਮਲੇ ਦੇ ਵਿੱਚ ਜਿਹੜਾ ਕੀ ਹੈ ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਸਖਤ ਜਿਹੜਾ ਕਿ ਨੋਟਿਸ ਲੈਣ ਤੋਂ ਬਾਅਦ ਜਿਹੜੇ ਕਿ ਆਊਟਸਾਈਡਰਾਂ ਦੀ ਜਿਹੜੀ ਕਿ ਐਂਟਰੀ ਹੈਗੀ ਹੈ ਉਹ ਬਿਲਕੁਲ ਹੀ ਬੰਦ ਕਰ ਦਿੱਤੀ ਗਈ ਹੈ। ਤਸਵੀਰਾਂ ਦੇਖ ਸਕਦੇ ਹੋ ਜੋ ਬਕਾਇਦਾ ਇੱਥੇ ਬੈਰੀਕੇਡ ਲਗਾਏ ਹੈਗੇ ਨੇ, ਨਾਕੇਬੰਦੀ ਜਿਹੜੀ ਕਿ ਉਹ ਕੀਤੀ ਜਾ ਰਹੀ ਹੈਗੀ ਹੈ। ਬਕਾਇਦਾ ਜਿਹੜੇ ਕਿ ਜਿੰਨੇ ਵੀ ਇੱਥੇ ਗੱਡੀਆਂ ਦੇ ਵਿੱਚ ਸਵਾਰ ਹੋ ਕੇ ਲੋਕ ਆ ਰਹੇ ਹੈਗੇ ਨੇ, ਉਹਨਾਂ ਦਾ ਬਕਾਇਦਾ ਜਿਹੜਾ ਕਿ ਆਇਡੈਂਟੀਟੀ ਕਾਰਡ ਚੈੱਕ ਕੀਤਾ ਜਾ ਰਿਹਾ ਹੈ, ਡਿੱਕੀ ਖੋਲ੍ਹ ਕੇ ਜਿਹੜੀ ਕਿ ਉਹ ਤਲਾਸ਼ੀ ਲਈ ਜਾ ਰਹੀ ਹੈ, ਕਿਉਂਕਿ ਬਹੁਤ ਸਾਰੇ ਇੱਦਾਂ ਦੇ ਮਾਮਲੇ ਵੀ ਸਾਹਮਣੇ ਆਉਂਦੇ ਨੇ ਕਿ ਜਦੋਂ ਇਸ ਤਰ੍ਹਾਂ ਦੇ ਨਾਲ ਗੱਡੀਆਂ ਦੇ ਵਿੱਚ ਸਵਾਰ ਹੋ ਕੇ ਲੋਕ ਆਉਂਦੇ ਨੇ ਤਾਂ ਫਿਰ ਉਹਨਾਂ ਦੇ ਵੱਲੋਂ ਕੋਈ ਨਾ ਕੋਈ ਜਿਹੜੀ ਚੀਜ਼ ਹੈ ਉਹ ਲੁਕਾ ਛੁਪਾ ਕੇ ਜਿਹੜੀ ਕਿ ਉਹ ਅੰਦਰ ਲਿਆ ਦਿੱਤੀ ਜਾਂਦੀ ਹੈ। ਇਸ ਤਰ੍ਹਾਂ ਦੇ ਬਹੁਤ ਸਾਰੇ ਮਾਮਲੇ ਆਏ ਹੁੰਦੇ ਹਨ ਤੇ ਆਊਟਸਾਈਡਰ ਦੀ ਜਦੋਂ ਐਂਟਰੀ ਇਸ ਤਰ੍ਹਾਂ ਦੇ ਨਾਲ ਯੂਨੀਵਰਸਿਟੀ ਦੇ ਵਿੱਚ ਹੁੰਦੀ ਹੈ ਤਾਂ ਕਈ ਵਾਰ ਜਿਹੜਾ ਕਿ ਮਾਹੌਲ ਖਰਾਬ ਵੀ ਹੁੰਦਾ ਹੈ। ਵਿਦਿਆਰਥੀਆਂ ਦੇ ਵਿਚਾਲੇ ਜਦੋਂ ਕੋਈ ਰੌਲਾ ਪੈਂਦਾ ਹੈਗਾ ਤਾਂ ਬਹੁਤ ਸਾਰੇ ਮਾਮਲੇ ਅਜਿਹੇ ਵੀ ਆਉਂਦੇ ਨੇ, ਤਾਂ ਝਗੜੇ ਦੀ ਵਜ੍ਹਾ ਕਰਕੇ ਜਿਹੜਾ ਕਿ ਬਾਹਰ ਤੋਂ ਆਪਣੇ ਸਾਥੀ ਹੋਰ ਬੁਲਾ ਕੇ ਕਈ ਵਾਰ ਵਿਦਿਆਰਥੀਆਂ ਦੇ ਵੱਲੋਂ ਆਪਣੀ ਜਿਹੜੀ ਕਿ ਐਂਟੀ ਪਾਰਟੀ ਆ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਜਾਂਦੀ। ਸੋ ਅਜਿਹੇ ਮਾਮਲਿਆਂ ਦਾ ਨੋਟਿਸ ਲੈਣ ਤੋਂ ਬਾਅਦ ਹੁਣ ਜਿਹੜਾ ਕਿ ਇਹ ਸਖਤ ਫੈਸਲਾ ਲਿਆ ਗਿਆ ਹੈ। ਅਸੀਂ ਇਸ ਵੇਲੇ ਯੂਨੀਵਰਸਿਟੀ ਦੇ ਗੇਟ ਨੰਬਰ 2 ਦੇ ਉੱਪਰ ਮੌਜੂਦ ਹੈਗੇ ਹਾਂ, ਜਿੱਥੇ ਕਿ ਦੇਖ ਸਕਦੇ ਹੋ ਕਿ ਕੱਲੇ ਕੱਲੇ ਵਾਹਨ ਦੀ ਜਿਹੜੀ ਕਿ ਉਹ ਤਲਾਸ਼ੀ ਲਈ ਜਾ ਰਹੀ, ਭਾਵੇਂ ਉਹ ਦੋ ਪਹੀਆ ਵਾਹਨ ਸਵਾਰ ਵਿਅਕਤੀ ਹੋਵੇ ਜਾਂ ਫਿਰ ਗੱਡੀ ਦੇ ਵਿੱਚ ਸਵਾਰ ਕੋਈ ਵੀ ਵਿਅਕਤੀ ਹੋਵੇ, ਕੱਲੇ ਕੱਲੇ ਦਾ ਜਿਹੜਾ ਕਿ ਉਹ ਆਇਡੈਂਟੀਟੀ ਚੈੱਕ ਕੀਤੀ ਜਾ ਰਹੀ ਹੈ, ਕੱਲੇ ਕੱਲੇ ਜਿਹੜਾ ਕਿ ਨਾਮ ਪਤਾ ਉਹ ਨੋਟ ਕੀਤਾ ਜਾ ਰਿਹਾ ਤੇ ਉਸ ਤੋਂ ਬਾਅਦ ਹੀ ਉਹਨਾਂ ਨੂੰ ਅੰਦਰ ਦਾਖਲ ਹੋਣ ਦਿੱਤਾ ਜਾ ਰਿਹਾ। ਸੋ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਕਿ ਇੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿ ਲੋਕ ਹੈਗੇ ਨੇ, ਉਹ ਇੱਥੇ ਆਮ ਰੋਜ਼ਾਨਾ ਦੇ ਕੰਮਕਾਰ ਦੇ ਸਿਲਸਿਲੇ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਆਉਂਦੇ ਹੈਗੇ ਨੇ। ਸੋ ਕੱਲੇ ਕੱਲੇ ਜਿਹੜਾ ਕਿ ਉਹ ਆਧਾਰ ਕਾਰਡ ਹੋਵੇ ਜਾਂ ਫਿਰ ਜਿਹੜੇ ਕਿ ਇੱਥੇ ਦੇ ਵਿਦਿਆਰਥੀ ਸਟੂਡੈਂਟ ਹੈਗੇ ਨੇ ਉਹਨਾਂ ਦਾ ਆਇਡੈਂਟੀਟੀ ਕਾਰਡ ਹੋਵੇ ਜਾਂ ਫਿਰ ਹੋਰ ਜਿਹੜੇ ਸਟਾਫ ਮੈਂਬਰ ਹੈਗੇ ਨੇ, ਉਹਨਾਂ ਦਾ ਜਿਹੜਾ ਕਿ ਆਇਡੈਂਟੀਟੀ ਕਾਰਡ ਚੈੱਕ ਕਰਨ ਤੋਂ ਬਾਅਦ ਹੀ ਉਹਨਾਂ ਨੂੰ ਅੰਦਰ ਐਂਟਰ ਹੋਣ ਦਿੱਤਾ ਜਾ ਰਿਹਾ। ਸੋ ਅਦਿੱਤਿਆ ਠਾਕੁਰ, ਜਿਸ ਦਾ ਨਾਮ ਦੱਸਿਆ ਜਾ ਰਿਹਾ, ਜੋ ਕਿ ਪਿਛਲੇ ਦਿਨੀ ਜਿਹੜਾ ਕਿ ਉਹ ਉਸ ਦਾ ਮਰਡਰ ਹੋ ਗਿਆ ਸੀ, ਉਹ ਵੀ ਜਿਹੜਾ ਕਿ ਵਿਦਿਆਰਥੀ ਦੱਸਿਆ ਜਾ ਰਿਹਾ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜਾ ਕੀ ਹੈ ਸੈਕੰਡ ਈਅਰ ਜਿਹੜਾ ਦਾ ਵਿਦਿਆਰਥੀ ਸੀਗਾ ਤੇ ਉਸ ਦੀ ਜਿਹੜੀ ਕਿ ਹੱਤਿਆ ਜਿਹੜੀ ਹੋਈ ਸੀ ਇੱਕ ਪ੍ਰੋਗਰਾਮ ਦੇ ਦੌਰਾਨ, ਜਿਹੜੇ ਕਿ ਝਗੜੇ ਦੇ ਦੌਰਾਨ ਹੋਈ ਸੀ, ਜਦੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤਾ ਗਿਆ ਸੀਗਾ। ਸੋ ਹਿਮਾਚਲ ਪ੍ਰਦੇਸ਼ ਦਾ ਉਹ ਜਿਹੜਾ ਕਿ ਅਦਿੱਤਿਆ ਠਾਕੁਰ ਦੱਸਿਆ ਜਾ ਰਿਹਾ ਹੈ ਅਤੇ ਇਸ ਮਾਮਲੇ ਨੂੰ ਲੈ ਕੇ ਚੰਡੀਗੜ੍ਹ ਦੇ ਸੈਕਟਰ 11 ਦੇ ਥਾਣੇ ਦੀ ਪੁਲਿਸ ਦੇ ਵੱਲੋਂ ਜਿਹੜਾ ਕਿ ਮਾਮਲਾ ਦਰਜ ਕੀਤਾ ਗਿਆ ਸੀ ਤੇ ਹੁਣ ਤੱਕ ਇਸ ਮਾਮਲੇ ਦੇ ਵਿੱਚ 4 ਜਿਹੜੇ ਕਿ ਆਰੋਪੀ ਹੈਗੇ ਨੇ ਉਹਨਾਂ ਨੂੰ ਫੜਿਆ ਜਾ ਚੁੱਕਿਆ ਅਤੇ 3 ਜਿਹੜੇ ਕਿ ਹੋਰ ਜਿਹੜੇ ਮੁਲਜ਼ਮ ਨੇ ਉਹ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ, ਜਿਨ੍ਹਾਂ ਦੀ ਗ੍ਰਿਫਤਾਰੀ ਦੇ ਲਈ ਲਗਾਤਾਰ ਜਿਹੜੀ ਕਿ ਕਾਰਵਾਈ ਨੂੰ ਅੰਜਾਮ ਦਿੱਤਾ ਜਾ ਰਿਹਾ। ਸੋ ਤਸਵੀਰਾਂ ਇਸ ਵੇਲੇ ਸਿੱਧੀਆਂ ਤੁਹਾਡੇ ਨਾਲ ਲਾਈਵ ਸਾਂਝੀਆਂ ਕਰ ਰਹੇ ਹੈਗੇ। ਦੇਖ ਸਕਦੇ ਹੋ ਕਿ ਜਿਹੜੇ ਕਿ ਵੱਖ-ਵੱਖ ਲੋਕ ਇੱਥੇ ਪਹੁੰਚੇ ਹੋਏ ਹੈਗੇ ਨੇ ਕਿਸੇ ਕੰਮਕਾਰ ਦੇ ਸਿਲਸਿਲੇ ਦੇ ਵਿੱਚ, ਤਾਂ ਇਕੱਲੇ ਇਕੱਲੇ ਜਿਹੜਾ ਕਿ ਉਹ ਆਇਡੈਂਟੀਟੀ ਕਾਰਡ ਚੈੱਕ ਕੀਤਾ ਜਾ ਰਿਹਾ, I card ਬਕਾਇਦਾ ਜਿਹੜਾ ਕਿ ਉਹ ਚੈੱਕ ਕੀਤਾ ਜਾ ਰਿਹਾ ਹੈਗਾ ਆ। ਤੇ ਇਹ ਜਿਹੜੀ ਕਿ ਸਖਤੀ ਦਾ ਮਕਸਦ ਇਹੀ ਹੈ ਕਿ ਜਿਹੜਾ ਕਿ ਯੂਨੀਵਰਸਿਟੀ ਦੇ ਵਿੱਚ ਜਿਹੜੇ ਕਿ ਬਾਹਰੀ ਲੋਕ ਜਾ ਕੇ ਅੰਦਰ ਮਾਹੌਲ ਖਰਾਬ ਕਰਦੇ ਹੈਗੇ ਨੇ, ਉਹਨਾਂ ਦਾ ਜਿਹੜਾ ਕੀ ਹੈ ਰੋਕਿਆ ਜਾ ਸਕੇ। ਸੋ ਕੁਝ ਜਿਹੜੇ ਕਿ ਵਿਦਿਆਰਥੀ ਹੈਗੇ ਨੇ ਉਹ ਕੁਝ ਜਿਹੜੇ ਕਿ ਆਰਗੂਮੈਂਟ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਜਦੋਂ ਕੋਈ ਉਹਨਾਂ ਦੇ ਵੱਲੋਂ ਤਸੱਲੀ ਬਖਸ਼ ਜਿਹੜਾ ਕਿ ਆਪਣਾ ਕੋਈ ਕਾਰਡ ਨਹੀਂ ਦਿਖਾਇਆ ਜਾਂਦਾ, ਤਾਂ ਉਹਨਾਂ ਵਿਦਿਆਰਥੀਆਂ ਨੂੰ ਜਿਹੜਾ ਕਿ ਯੂ ਟਰਨ ਮਾਰ ਕੇ ਜਿਹੜਾ ਕਿ ਯੂਨੀਵਰਸਿਟੀ ਤੋਂ ਬਾਹਰ ਕੱਢ ਦਿੱਤਾ ਜਾਂਦਾ। ਅਜਿਹੇ ਸਰ ਬਹੁਤ ਸਾਰੇ ਲੋਕ ਹੈਗੇ ਨੇ ਜਿਨ੍ਹਾਂ ਨੂੰ ਇੱਥੋਂ ਜਿਹੜਾ ਕੀ ਹੈ ਕੋਈ ਪੁਖਤਾ ਜਿਹੜੇ ਕਿ ਉਹ ਕਾਗਜ਼ਾਤ ਨਾ ਦਿਖਾਉਣ ਦੇ ਸਿਲਸਿਲੇ ਦੇ ਵਿੱਚ ਜਿਹੜਾ ਕੀ ਹੈ ਬਾਹਰ ਕੱਢਿਆ ਜਾ ਰਿਹਾ ਹੈਗਾ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਕਿ ਪੂਰੀ ਅੱਤ ਦੀ ਜਿਹੜੀ ਉਹ ਮੁਸ਼ਤੈਦੀ ਜਾਂ ਕਹਿ ਲਈਏ ਕਿ ਚੌਕਸੀ ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਉਹ ਵਰਤੀ ਜਾ ਰਹੀ ਹੈਗੀ ਹੈ। ਇਸ ਦਾ ਮਕਸਦ ਇਹੀ ਹੈ ਕਿ ਮਾਹੌਲ ਜਿਹੜਾ ਅੰਦਰ ਹੈਗਾ ਯੂਨੀਵਰਸਿਟੀ ਦਾ, ਉਸ ਨੂੰ ਹਰ ਹੀਲੇ ਕਾਇਮ ਰੱਖਿਆ ਜਾ ਸਕੇ। ਸੋ ਬੀਤੇ ਦਿਨ ਜਿਹੜਾ ਕਿ ਇਸ ਕਤਲ ਮਾਮਲੇ ਨੂੰ ਲੈ ਕੇ ਵੱਡੇ ਪੱਧਰ ਦੇ ਉੱਪਰ ਵਿਦਿਆਰਥੀਆਂ ਦੇ ਵੱਲੋਂ ਰੋਸ ਮੁਜ਼ਾਹਰਾ ਵੀ ਕੀਤਾ ਗਿਆ ਸੀ, ਸਿਕਿਉਰਿਟੀ ਇੰਤਜ਼ਾਮਾਂ ਨੂੰ ਲੈ ਕੇ ਇਤਰਾਜ਼ ਜ਼ਾਹਰ ਕੀਤਾ ਗਿਆ ਸੀਗਾ ਅਤੇ ਜਿਹੜਾ ਕਿ ਹੁਣ ਪ੍ਰਸ਼ਾਸਨ ਸਖਤ ਨਜ਼ਰ ਆ ਰਿਹਾ ਹੈਗਾ, ਯੂਨੀਵਰਸਿਟੀ ਪ੍ਰਸ਼ਾਸਨ, ਅਤੇ ਉਹਨਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਹੁਣ ਜਿਹੜੀ ਕਿ ਇਹ ਸਖਤੀ ਵਰਤਣ ਦੀ ਜਿਹੜੀ ਕਿ ਗੱਲ ਆਖੀ ਜਾ ਰਹੀ ਹੈਗੀ ਹੈ ਤੇ ਬਕਾਇਦਾ ਚੈਕਿੰਗ ਕਰਨ ਤੋਂ ਬਾਅਦ, ਪੁਖਤਾ ਜਿਹੜੇ ਕੀ ਹੈਗੇ ਨੇ ਕਾਗਜ਼ਾਤ ਦਿਖਾਉਣ ਤੋਂ ਬਾਅਦ, ਤਲਾਸ਼ੀ ਲਏ ਜਾਣ ਤੋਂ ਬਾਅਦ ਹੀ ਜਿਹੜੇ ਕਿ ਉਹਨਾਂ ਨੂੰ ਅੱਗੇ ਅੰਦਰ ਦਿੱਤਾ ਜਾਣ ਦਿੱਤਾ ਜਾ ਰਿਹਾ ਹੈਗਾ। ਸੋ ਹੁਣ ਤੱਕ ਕਿਸੇ ਜੀ ਮਾਮਲੇ ਦੇ ਵਿੱਚ ਕੁਛ ਜਿਹੜੀ ਕਿ ਬਰਾਮਦਗੀ ਹੋਈ ਹੈ ਜਦੋਂ ਚੈਕਿੰਗ ਹੋ ਰਹੀ ਸੀ?
ਨਹੀਂ ਜੀ, ਅਭੀ ਤੱਕ ਤਾਂ ਕੁਛ ਨਹੀਂ ਹੋਇਆ, ਸਭ ਸੇਫ ਐਂਡ ਸਾਊਂਡ ਅਭੀ ਤਾਂ ਬਿਲਕੁਲ।
ਹਾਂ। ਹੂੰ
ਬਸ ਜਿਹਦੇ ਪਾ I card ਨਹੀਂ, ਅਸੀਂ ਬਾਹਰ ਮੋੜੀ ਜਾਂਦੇ।
ਹੂੰ
ਜਿਹਦੇ ਪਾਸ I card ਵਗੈਰਾ ਆਪਣੇ ਸਟੂਡੈਂਟ EMPLOYEES ਹੈ, ਉਹਦਾ I card check ਕਰਕੇ ਉਹਨਾਂ ਨੂੰ ਪ੍ਰੋਪਰ ਅੰਦਰ ਕਰਨੇ ਚਾਹੀਦਾ।
ਸੋ ਰੋਜ਼ਾਨਾ ਵੱਡੀ ਗਿਣਤੀ ਦੇ ਵਿੱਚ ਆਊਟਸਾਈਡਰ ਵੀ ਆਉਂਦੇ ਕਿਸੇ ਕੰਮ ਦੇ ਸਿਲਸਿਲੇ ਦੇ ਵਿੱਚ।
ਉਹ ਬਾਹਰ ਦੇ ਬੱਚਿਆਂ ਦੇ ਨਾਲ ਆਉਂਦੇ ਆ ਤੇ ਜਿਹਦੇ ਪਾ I card ਹੈ ਉਹਨੂੰ ਅਲਾਊ ਕਰਦੇ ਆ, ਬਾਹਰ ਦੇ ਨੂੰ ਬਾਹਰ ਕੱਢ ਦਿੰਦੇ ਅਸੀਂ ਤਾਂ।
ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਸਹਿਯੋਗ ਵੀ ਹੋ ਰਿਹਾ ਹੈ, ਕੋਈ ਆਰਗੂਮੈਂਟ ਤਾਂ ਨਹੀਂ ਕਰ ਰਿਹਾ ਤੁਹਾਡੇ?
ਬਾਕੀ ਨਹੀਂ, ਆਰਗੂਮੈਂਟ ਕੋਈ ਨਹੀਂ ਕਰਦਾ, ਪੜ੍ਹੇ ਲਿਖੇ ਆ ਸਾਰੇ ਬੱਚੇ, ਐਸੇ ਕੋਈ ਨਹੀਂ ਹੈ।
ਸੋ ਲੱਗਦਾ ਕਿ ਪਹਿਲਾਂ ਸਖਤੀ ਹੋਣੀ ਚਾਹੀਦੀ ਸੀ ਕਿ ਜਿਸ ਤਰ੍ਹਾਂ ਦੇ ਨਾਲ ਮਾਹੌਲ ਅੰਦਰ ਦਾ ਹੈਗਾ।
ਤੇ ਦੇਖੋ, ਸਖਤੀ ਤਾਂ ਪਹਿਲਾਂ ਵੀ ਚੱਲ ਰਹੀ ਸੀ।
ਹਾਂ।
ਇਹ ਕੋਈ ਪਰਮਾਤਮਾ ਜੋ ਇਸ ਤਰ੍ਹਾਂ ਵੀ ਹਾਦਸਾ ਕੋਈ ਹੋ ਜੇ, ਉਸਕਾ ਹਮ ਕਹਿ ਨਹੀਂ ਸਕਦੇ।
ਹੂੰ ਸੋ ਸੋ
ਸਖਤੀ ਤੋਂ ਪਹਿਲੇ ਵੀ ਇੱਦਾਂ ਹੀ ਚੱਲਦੀ ਹੈ।
ਸੋ ਬਹੁਤ ਸਾਰੇ ਇੱਦਾਂ ਦੇ ਵਿਅਕਤੀ ਵੀ ਹੈਗੇ ਜਿਹੜੇ ਗੱਡੀਆਂ ਦੇ ਵਿੱਚ ਜਿਹਨਾਂ ਇਤਰਾਜ਼ਯੋਗ ਸਮੱਗਰੀ ਹੁੰਦੀ ਜਾਂ ਕੁਛ ਇਸ ਤਰ੍ਹਾਂ ਦੇ ਨਾਲ ਹਥਿਆਰ ਵਗੈਰਾ, ਡੰਡੇ ਵਗੈਰਾ ਹੁੰਦੇ।
ਦੇਖੋ, ਅਸੀਂ ਇੱਦਾਂ ਦਾ ਕੋਈ ਨਹੀਂ ਫੜਿਆ। ਜੇ ਕੋਈ ਅਨਸਰ ਆਉਂਦਾ ਤਾਂ ਉਹਨੂੰ ਪੁਲਿਸ ਰਿਪੋਰਟ ਕਰਕੇ ਉਹਨੂੰ ਫੜਾਈ ਦੀਏ ਜਾਇਦਾ।
ਤੇ ਜਿਨ੍ਹਾਂ ਕੋਲ ਕੋਈ ਕਾਗਜ਼ਾਤ ਨਹੀਂ ਹੁੰਦਾ, ਆਈਡੈਂਟੀ ਕਾਰਡ ਹੋ ਗਿਆ ਵਗੈਰਾ, ਉਹਨੂੰ ਵਾਪਸ ਭੇਜ ਦਿੱਤਾ ਜਾਂਦਾ।
ਆਇਡੈਂਟੀ ਕਾਰਡ ਨਹੀਂ, ਉਹ ਆਇਡੈਂਟੀ ਵਾਪਸ ਬਾਹਰ ਕੱਢ ਦਿੰਦੇ ਜੀ ਅਸੀਂ।
ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਜਿਨ੍ਹਾਂ ਦੇ ਕੋਲ ਪੁਖਤਾ ਜਿਹੜੇ ਕਿ ਆਇਡੈਂਟੀਟੀ ਕਾਰਡ ਹੈਗਾ ਜਾਂ ਫਿਰ ਕਹਿ ਲਈਏ ਕਿ ਕੋਈ ਕਾਗਜ਼ਾਤ ਹੈਗਾ ਆ ਜਾਂ ਕਿਸ ਸਿਲਸਿਲੇ ਦੇ ਵਿੱਚ ਉਹ ਅੰਦਰ ਆਊਟਸਾਈਡਰ ਜਾ ਰਹੇ ਹੈਗੇ ਨੇ ਯੂਨੀਵਰਸਿਟੀ ਦੇ ਵਿੱਚ, ਉਹਨਾਂ ਦਾ ਪੁਖਤਾ ਜਿਹੜੀ ਕਿ ਉਹ ਜਾਂਚ ਪੜਤਾਲ ਕੀਤੇ ਜਾਣ ਤੋਂ ਬਾਅਦ ਉਹਨਾਂ ਨੂੰ ਐਂਟਰੀ ਦਿੱਤੀ ਜਾ ਰਹੀ ਹੈਗੀ ਹੈ। ਸੋ ਕੈਮਰਾ ਪਰਸਨ ਮੋਹਨ ਨਾਲ ਪਰਵਿੰਦਰ, ਚੰਡੀਗੜ੍ਹ।